ਰੋਸਪੁਰ ਦੇ ਪਿੰਡ ਕਾਲੂ ਵਾਲਾ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦਾ ਮਾਮਲਾ ਸਾਹਮਣੇ ਆਇਆ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਰਤਕ ਦੀ ਪਤਨੀ ਦੇ ਬਾਹਰ ਨਜਾਇਜ਼ ਸੰਬੰਧਾਂ ਜਿਸ ਤੇ ਚੱਲਦੇ ਆ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਈ ਕਿ ਉਹਨਾਂ ਦੇ ਨੌਜਵਾਨ ਪੁੱਤ ਨੂੰ ਉਸਦੀ ਪਤਨੀ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਮੌਤ ਦੇ ਘਾਟ ਉਡਾਰ ਦਿੱਤਾ ਬਾਅਦ ਵਿੱਚ ਉਸਦੀ Laash ਘਰ ਅੰਦਰ ਟੰਗ ਕੇ ਰੌਲਾ ਪਾ ਦਿੱਤਾ ਕਿ ਉਸਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਰਨਾਮ ਕੌਰ ਜਰਨਾਮਪੁਰ ਦੇ ਰੈਜੀਡੈਂਟ। ਕੰਡ ਕਾਲੂ ਵਾਲ ਚੁਗਿਆ। ਕਾਲੂ ਵਾਲ ਤੇ ਕੀ ਹੋਇਆ ਯਾਰ? ਇਹ ਵੀਰੇ ਕਤਲ ਨਾ ਮੁਕੀਤਾਏ ਤੁਹਾਨੂੰ ਪਤਾ ਹੈ ਕਤਲ ਕਿਨੇ ਕਿਤਾਦ ਕੀ ਹੋਇਆ? ਇਹ ਸਿੰਦਰ ਸਿੰਘ ਤੇ ਵੀ ਅਮਨ ਸਿੰਘ। ਕੰਪਈ ਘਰ ਵਾਲੀ। ਕਤਲ ਕਿੰਦਾ ਹੋਇਆ ਤੇ ਕਿੰਨੇ ਮਿਲੋ ਕੁਮਲੋਕ ਸਿੰਘ। ਕਿੱਡੇ ਕਰਵਾਇਆ? ਇਹ ਪਿੰਕਰ ਰਾਣੀ ਨਰਾ ਰਹਾ ਤੇ ਕਰਵਾਇਆ। ਕੀ ਲੱਗਦੀ ਹੈ? ਘਰ ਵਾਲੀ। ਕੀ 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 ਜਪੜੀ ਦਾ ਹਸਤਾ। ਇਹੋ ਹੀ ਇਹ ਭਰਮਾਂ ਦਾ। रोला सी तो गल हाँ जी दे तो दो साल हाँ, तक तो नहीं मारे गए पिछे लटकाया गया हाँ, हाँ लग पी तंदरू फिर लाया मारके सोरे ने लम्मा पाई बैठी बैड कहे आपे फाये लग के तेह ला लटकाया लाई बैठी ही ਹਾਂ ਕਪੜਾ ਵੇ ਵੱਡੀ ਬੈਠੀ ਸੀ ਸਾਨੂੰ ਨਹੀਂ ਮਾਰਾ ਤਾ ਆ ਆਪਣੇ ਕਨੀ ਘੁੱਟ ਕੇ ਮਾਰਨ ਲੱਟਕਾ ਹਾਂਜੀ ਮੋਕੇ ਤੇ ਗਏ ਸੀ ਭੱਜ ਗਏ ਅਸੀਂ ਸਾਰੇ ਹੀ ਗਏ ਸੀ ਉਹ ਗਏ ਨੇ ਜਿਹੜੇ ਕਤਲ ਕਰ ਗਏ ਉਹ ਭੱਜ ਗਏ ਸੀ ਭੱਜਿਆ ਮਗਰ ਉਹਨਾਂ ਦੇ ਹਾਂਜੀ ਸੌਰ ਰਾਤ ਜੀ ਜੀ ਇੱਥਾ ਸਾਜੀ ਟੱਕਨ ਪ੍ਰਾ ਮੁੰਡੇ ਦਾ ਦੋਨੇ ਜਣੇ ਤੋਂ ਦੇ ਬੱਖੇ ਇੱਥੇ ਹੋ ਗਏ ਨੇ ਗੂ ਗਏ ਨੇ ਤੇ ਜਦੋਂ ਹਾਂਜੀ ਹੋਰ ਕੀ ਮੰਗੇ ਮੰਗੇ ਕੋਈ ਨਾ ਵਾਤ ਵਾਲ ਸਜਾਉਣੀ ਚਾਹੀਦੀ ਹੈ ਹਾਂਜੀ ਹੀ ਨਾ ਕਰਾ ਸੀਮਾ ਸੀਮਾ ਕੀ ਲੱਗਦਾ ਸੀਗਾ ਸਾਡਾ ਬ੍ਰਦਰ ਹੈ ਕੀ ਨਾਂ ਸੀ ਹੁਣ ਮਲੂਕਾ ਮਲੂਕਾ ਸਿੰਘ ਮਲੂਕਾ ਸਿੰਘ ਹਾਂਜੀ ਕਿੰਦੀ ਉਮਰ ਦੀ ਹੈ ਜੀ ਸਿੰਘ ਭਾਈ 23 ਸਾਲ ਵਿਆਹ ਸੀ ਹਾਂਜੀ ਵਿਆਹ ਆ ਵੈਸੇ ਕੀ ਹੋਇਆ ਕੀ ਕਿੱਨੇ ਮਰਵਾਇਆ ਹੁੰਦੇ ਦੁਸ਼ਮਣਾਂ ਨੇ ਮਰਵਾਇਆ ਏ ਕੀ ਕਰਨਾ ਹੈ ਉਹਨਾਂ ਦੇ ਕਾਰਾਲੀ ਨਾਲ ਕੋਈ ਮੁੰਡਾ ਤੱਕੇ ਖਾਂਦਾ ਸੀ ਦੋ ਬੰਦੇ ਸੀ ਉਹਦੇ ਮਗਰ ਪਏ ਵੇ ਸੀ ਡੜਦੇ ਸੀ ਹਾਂ ਪਿੰਡ ਦੇ ਨੇ ਵਿੱਚੇ ਹੀ ਪਿੰਡ ਦੇ ਰਹਿੰਦੇ ਨੇ ਆਪਣੇ ਰਾਮਾ ਦਾ ਹਿਕ ਚੌਧਰੀਆਂ ਦਾ ਮੁੰਡਾ ਕਮੋਵਾਂ ਦਾ ਛਾਡੇ ਵੀਰ ਨੂੰ ਲੈ ਕੇ ਬਹਿ ਗਏ ਨੇ ਗਰਦਨ ਕੁੱਟੀ ਨਿਰਾਤਾ ਕੇ ਘਰੇ ਬੁਲਾਉਂਦੀ ਸੀ ਹਾਂ ਰਾਤ ਕਰੇ ਆ ਕੇ ਕੁੱਟੀ ਨੇ ਘਰ ਵਾਲੀ ਘਰੇ ਬੁਲਾਉਂਦੀ ਸੀ ਹਾਂ ਘਰੇ ਬੁਲਾਉਂਦੀ ਸੀ ਕਹਿੰਦੀ ਸੀ ਮੈਂ ਇਹੋ ਸਬੰਧ ਸੀ ਇਹਨਾਂ ਦੋਸ ਹਲ ਹੋ ਗਏ ਨੇ ਸਾਨੂੰ ਵੀਰਾ ਸਾਡਾ ਵਿੱਚ ਵਿੱਚ ਦੱਸਦਾ ਸੀ ਅਸੀਂ ਨਹੀਂ ਯਕੀਨ ਕਰਦੀਆਂ ਸੀ ਅਸੀਂ ਨਹੀਂ ਸਿੱਖ ਰਹੇ ਐਵੇਂ ਕਰਦਾ ਏ ਹੁਣ ਸਾਨੂੰ ਵਿਸ਼ਵਾਸ ਪੂਰਾ ਹੁੰਦੇ ਤੇ ਆਇਆ ਏ ਵੀ ਠੀਕ ਏ ਇਹ ਗੱਲਾਂ ਸੱਚ ਨੇ ਅਸੀਂ ਮਹਿਲਾ ਘੜੀਆਂ ਨੇ ਤਿੰਨ ਚਾਰ ਮਹਿਲਾ ਫੜ ਲਈਆਂ ਨੇ ਮਹਿਲਾ ਵੀ ਨਿਕਲ ਗਿਆ ਹਾਂਜੀ ਆਪਾਂ ਤੇ ਦਿੱਤੀ ਸੀ ਮਹਿਲਾ ਉਹਨਾਂ ਦਿੱਤੀਆਂ ਨੇ 12 ਵੀ ਇਹਨਾਂ ਨੇ ਮਾਰਿਆ ਵੀ ਇਹਨਾਂ ਨੇ ਸਾਨੂੰ ਸਾਫ਼ ਚਾਹੀਦਾ ਏ ਅਸੀਂ ਬੱਚਿਆਂ ਵਾਲੇ ਗਰੀਬ ਬੰਦੇ ਆ ਸੱਜੀ ਮਿਹਨਤ ਕਰਤ ਖਾਣ ਵਾਲੇ ਆ ਸਾਨੂੰ ਲੜਕੀਆਂ ਦਾ ਇਨਸਾਫ਼ ਮਿਲਣਾ ਚਾਹੀਦਾ ਜਿਹੜੀਆਂ ਦੋ ਬੱਚੀਆਂ ਨੇ ਫਾਟੀ ਵਿੱਚ ਰੋੜਾ ਬਣਦਾ ਸੀ ਇਹਨਾਂ ਨਾਲ हा फिर पा दिता थले लाते का <laughs> लगा खाला से मैं हुती पी कहीं लगा त अंदर आप पई ए <laughs> ਮੁੰਡੇ ਕੀ ਮੈਂ ਪਾਜੇ ਤੇ ਨਿਕਲਦਾ ਡੈਡੀ ਨੇ ਉਹ ਵਾਲੀ ਗੱਲ ਕਹੀ ਹੈ ਮੇਰਾ ਵੀਰਾ ਪਾਜ ਤ ਗਿਆ ਹੈ ਵੱਡਾ ਉਹਨੇ ਬੂਏ ਨੂੰ ੱੱਕਾ ਮਾਰਿਆ ਹੈ ਮੁੰਡੇ ਦੋ ਜਿਹੜੇ ਨੇ ਸਪਾਜ ਗਏ ਉਹਨਾਂ ਦੇ ਮਗਰੇ ਲੱਗ ਗਏ ਨੇ ਮੇਰਾ ਡੈਡੀ ਵੀ ਤੇ ਮੇਰਾ ਵੱਡਾ ਵੀਰਾ ਵੀ ਉਹ ਪਿੰਡ ਤੋਂ ਬਾਹਰ ਤੱਕ ਪਾਜ ਕੇ ਗਏ ਨੇ ਜਿਹੜਾ ਮੁੰਡਾ ਸੀ ਕੁੜੀ ਨਾਲ ੱੱਕੇ ਖਾਂਦਾ ਸੀ ਉਹਨੇ ਮੇਰੇ ਵੱਡੇ ਵੀਰ ਦੇ ਗਲਮੇ ਤੋਂ ਵੀ ਫਾੜ ਕੇ ਗਾਲ ਵੀ ਪਿਆ ਹੈ ਪਹਿਲਾਂ ਤੇ ਕੁੱਟ ਮਾਰ ਕੀਤੀ ਸੀ ਮੇਰਾ ਵੀਰਾ ਵੱਡਾ ਨਸ਼ਾ ਖਾਂਦਾ ਸੀ ਕਮਜ਼ੋਰ ਸੀ ਨੇ ਛੱਡ ਕੇ ਤੇ ਕਰਨ ਵਾਪਸ ਬੜਾਇਆ ਹੈ ਉਹ ਤਗੜੇ ਸੀ ਕਮਜ਼ੋਰਾ ਸੀ ਉਹ ਕਾਰਵਾਈ ਸਭ ਸੜਾ ਤੋੜੀ ਕਹਿੰਦੇ ਤਾਂ ਜੇ ਫੜੇ ਜਾਂਦੇ ਫੜੇ ਜਾਵਣ ਦੂਜੇ ਵੀ ਸਾਨੂੰ ਸਖਤ ਕਾਰਵਾਈ ਚਾਹੀਦੀ ਏ ਸਾਨੂੰ ਸਾਫ਼ ਚਾਹੀਦੀ ਤਿੰਨਾਂ ਨੂੰ ਸਜ਼ਾ ਆਪਣੀ ਚਾਹੀਦੀ ਏ ਆ ਸਾਡੇ ਬੱਚੇ ਵਾਲੇ ਨੂੰ ਨਦੇ ਬੱਚੇ ਰੋਲਣੇ ਚਾਹੀਦੇ ਨੇ ਨਾ ਨੋ ਨੋ ਮੋਨ ਵੀ ਸਜਾ ਹੋਵੇ ਜੜਾ ਜਟਾ ਕੁਮਾ ਮਾ ਦਾ ਮੁੰਡਾ ਉਹਨੂੰ ਵੀ ਸਜਾਉਣੀ ਚਾਹੀਦੀ ਜੜਾ ਉਹ ਛਿੰਦਰ ਸਿੰਘ ਉਹਨੂੰ ਵੀ ਸਜਾਉਣੀ ਚਾਹੀਦੀ ਏ ਪਿੰਕਾ ਰਾਣੀ ਤੋਂ ਹੀ ਜਾਣੀ ਸਜਾ ਘਰ ਵਾਲੀ ਤੇ ਲਾਉਂਦੀ ਪਿੰਕਾ ਪਿੰਕਾ ਰਾਣੀ ਮੇਰਾ ਨਾਮ ਸੁમિતਰਾ ਹੈ ਮਿਤਰਾ ਕਿੱਥੇ ਰਹਿੰਦੇ ਹੋ ਇਹ ਕਾਲਵਲ ਟਾਣੀ ਤੇ ਜਿਹੜਾ ਕਤਲ ਹੋਇਆ ਇਹ ਕਿੱਦਾਂ ਹੋਇਆ ਤੇ ਕਿੰਨੀ ਉਮਰ ਦੇ ਮੁੰਡੇ ਤੇ ਕੀ ਨਾਮ ਏ ਮਲੋਕ ਸਿੰਘ ਸੀ ਤੇ ਦੋਤਰਾ ਸਾਡਾ ਸੀ ਕਿੰਨੀ ਹੋ ਗਈ ਵਿਆਹ ਇਹ ਇਹ ਵਿਆਹ ਨੂੰ ਕਿੰਨੇ ਕੁ ਸਾਲ ਮੈਨੂੰ 7 ਕੁ ਸਾਲ ਹੋ ਗਏ 7 ਕੁ ਸਾਲ ਹੋ ਗਏ ਨੇ ਅੱਛਾ ਕਤਲ ਕਿਨੇ ਕਰਵਾਇਆ ਤੇ ਕਤਲ ਇਹਨੇ ਛਿੰਦਰ ਸਿੰਘ ਨੇ ਛਿੰਦਰ ਸਿੰਘ ਤੇ ਜਿਹੜਾ ਫਿਰ ਜ ਆਮਨ ਸਿੰਘ ਆ ਤੇ ਇਹਨੇ ਦੋ ਜੀ ਪ੍ਰਿੰਕਾ ਬਾਈ ਇਹਨਾਂ ਕਤਲ ਕਰਾਇਆ ਹੈ ਹਰਾਲ ਤੇ ਇਹ ਪਰ ਨੇੜੇ ਸਾਡੀ ਢਾਣੀ ਦੇ ਰਹਿਣ ਵਾਲੇ ਨੇ ਇਹਦੇ ਨਾਲ ਚੱਕਰ ਉਹ ਥੱਕੇ ਖਾਂਦੀ ਸੀ ਛਿੰਦਰ ਸਿੰਘ ਨਾਲ हां ते अमन सिंह ਨਾਲ தோ ਨਾਲ ਤੇ ਖੀਰ ਤੇ ਉਹ ਨਾਲ ਰੋਂਦੀ ਸੀ ਬਹੁਤ ਹੀ ਰੋਂਦੀ ਸੀ ਜਾਂਦੀ ਮੈਂ ਜਾਣਾ ਹੀ ਉੱਥੇ ਮੈਂ ਜਾ ਰਹਿਣਾ ਨਹੀਂ ਕਰੇ ਤੇ ਮੈਂ ਜਾਣਾ ਹੀ ਹੁੰਦੇ ਕੋਲੇ ਹੁੰਦਾ ਪਿਓ ਵੀ ਆਂਦਾ ਸੀ ਇਹ ਛਿੰਦਰ ਢਾ ਲੋ ਤੇ ਅਹੀਂ ਮੈਂ ਵੀ ਕਹਿਆ ਛਿੰਦਰ ਢਾ ਲੋ ਆਂਦਾ ਨਹੀਂ ਛਿੰਦਰ ਢਦਾ ਨਹੀਂ ਆਉਂਦਾ ਪਿਓ ਰੁਕਦਾ ਨਹੀਂ ਚੋਕਰੇ ਨੂੰ ਤੇ ਉਹ ਰੁਕਦਾ ਨਹੀਂ ਉਹ ਆਂਦਾ ਹੀ ਮੈਂ ਅੱਖ ਤੇ ਜਾ ਆਪਣਾ ਨਾ ਇਹ ਕੁੱਤੇ ਦੀ ਮੌਤ ਮਰੇਗਾ ਤੇਨੇ ਅੱਖ ਮਰਨਾ ਹੀ ਨੇ ਕੁੱਤੇ ਦੀ ਮੌਤ ਹੈ ਤੇ ਆਂਦਾ ਹੱਥ ਦੇ ਰੋਕੇ ਨਹੀਂ ਰੁਕਦਾ ਤੇ ਇਹ ਰੋਕ ਵੀ ਨਹੀਂ ਸਕਦਾ ਤੇ ਤੁਸੀਂ ਜੋ ਮਰਜ਼ੀ ਕਰ ਲੈਂਦੇ ਨਾਲ ਤੇ ਮੈਂ ਜੇ ਕੋਈ ਬਣਾ ਹੋ ਗਿਆ ਨਾ ਅਸੀਂ ਨਹੀਂ ਬਸਕਣਾ ਆਦਾ ਨਾ ਬਸਕੋਦੇ ਉਹਦਾ ਪਿਓ ਨੇ ਇਹ ਗੱਲ ਕੀਤੀ ਏ ਆ ਮੁੰਡੇ ਦੇ ਪ੍ਰੀਤ ਸਿੰਘ ਨੇ ਹੋਰ ਕੀ ਗੱਲ ਬਾਤ ਹੋਈ ਜਿਹੜੀ ਮਾਰ ਕੇ ਗਏ ਤੇ ਮਾਰ ਕੇ ਗਏ ਨੇ ਉਹਨਾਂ ਬਸ ਇਹ ਨਰਾਇ ਮਿਲ ਕੇ ਤੇ ਤਿੰਨਾਂ ਜਣਿਆਂ ਜਿਹਨੂੰ ਮਾਰ ਖਵਾਇਆ ਨੇ ਉਹਨਾਂ ਅਖੇ ਟੁਰਨ ਜਗ੍ਹਾ ਨਹੀਂ ਮੁੰਡਾ ਕਹਿੰਦੇ ਹੋਰ ਨੱਚ ਕੇ ਕਾਰਨ ਕਰ ਦੇਵੇ ਤੇ ਅਸੀਂ ਵੱਢ ਹੱਥ ਨਹੀਂ ਆਂ ਤਸੀਂ ਪਹਿਲੇ ਇਹਨੂੰ ਮਾਰ ਦिए ਇਹ ਮੁੰਡੇ ਨੂੰ ਤਾਂ ਮਾਰਿਆ ਗਿਆ ਇਹ ਰੋਕਦਾ ਸੀ ਰਾ ਵੀ ਰੋਕਦਾ ਸੀ ਅੰਦਰ ਵੀ ਕੋਟ ਮਾਰ ਰੋਤ ਤਿੰਨ ਵਰੀਂ ਦੇ ਮਗਰ ਲੱਗੇ ਨੇ ਮਲੋਕ ਸਿੰਘ ਦੇ ਮਾਰਨ ਵਾਸਤੇ ਮਲੋਕ ਸਿੰਘ ਨੂੰ ਮਾਰਨ ਵਾਸਤੇ ਹਾਂ ਉਹ ਕਿਉਂ ਮਾਰਦੇ ਸੀ ਮਾਰਦੇ ਸੀ ਉਹਦੀ ਬੁੜੀ ਜੋ ਮੱਲੀ ਫਿਰਦੇ ਸੀ ਤਾਂ ਮਾਰ ਇਹ ਰੋਕਦਾ ਸੀ ਤੇ ਆਖੇ ਨਹੀਂ ਲੱਗਦੀ ਸੀ ਉਹਾਂ ਦੀ ਮੈਂ ਜਾਣਾ ਤੇ ਜਾਣਾ ਛੇਂਦਰਕਵਲ ਉਹ ਉਹ ਵੀ ਨਹੀਂ ਅੜਦੀ ਸੀ ਮਲੋਕ ਦੇ ਘਰ ਵਾਲੀ ਟਿੰਕਾ ਬਾਈ ਕਤਲ ਕਰਕੇ ਕੀ ਕੀਤਾ ਸੀ ਕੀ ਕੀਤਾ ਤੇ ਉਹ ਮਣਾ ਆਪੇ ਜਿਹੜੀ ਨਸੀਬ ਹੈ ਉਹ ਮਿਲਣੀ ਚਾਹੀਦੀ ਹੈ ਨਹੀਂ ਤਿੰਨਾਂ ਨੇ ਵੀ ਕੀਤਾ ਹੈ ਤਿੰਨਾਂ ਨੇ ਤਿੰਨਾਂ ਰਾਵ ਕੇ ਪੱਖੇ ਨਾਲ ਲੜਤਾਇਆ ਨੇ ਲਿਗੜੇ ਨਾਲ ਬੰਨ ਕੇ ਲਿਗੜਾ ਕੀ ਪਰ ਮਾਰ ਤੇ ਲੜਕਾਇਆ ਵਾ ਤੇ ਬਾਕੀ ਅਸੀਂ ਵੀ ਨਹੀਂ ਆਪਣੇ ਉਹਨੇ ਆਪ ਹੀ ਹਾਰ ਕੀਤਾ ਨਹੀਂ ਲਾਲ ਉਹਨੇ ਅਮਜੂਦਾ ਬਣਾਇਆ ਨੇ ਲੜਕਾਇਆ ਨਹੀਂ ਵਾਸ ਸੁਣਨੀ ਨਾ ਕਰਨ ਦੀ ਮਸਲ ਕਾਰਵਾਈ ਹੋਣੀ ਚਾਹੀਦੀ ਵਧੇ ਵੱਜਨੇ ਚਾਹੀਦੇ ਨੇ ਤਿੰਨੇ ਤਿੰਨਾਂ ਨੇ ਇਹ ਨਿਕਾਣੇ ਨਹੀਂ ਚਾਹੀਦੇ 사ਜਾ ਫੁੱਲ ਆਣੀ ਚਾਹੀਦੀ ਹਾਂ ਸਰ ਜਿਹੜੇ ਮਾਮਲੇ ਤੇ ਹੈ ਪਤਨੀ ਜੀ ਆਪਣੇ ਕੋਲ ਇਹਦਾ ਨਾਮ ਪੁੱਛ ਰਹੀ ਕਿ ਉਹ ਪ੍ਰਿੰਕਾ ਨਾ ਦੀ ਜਨਮ ਸੀਗੀ ਉਹਦਾ ਕਰਵਾ ਨਿਰੋਪਸੀ ਸੀਗੀ ਜੀ ਉਹਦੇ ਪ੍ਰਿੰਕਾ ਦੇ ਚਿੰਦਰ ਸਿੰਘ ਨਾ ਦੇ ਚਿੰਦਰ ਚਿੰਦਰ ਸਿੰਘ ਪੁੱਤਰ ਉਹ ਤਾਂ ਪ੍ਰਿੰਕਾ ਸਿੰਘ ਵਸੀ ਅਭਿਗਲਾ ਨਨ ਵਿਆਹਸ ਮਨਸਿਕੇ ਜਿਸ ਕਰਕੇ ਕਈ ਵਾਰ ਇਹਨਾਂ ਦਾ ਆਪਸ ਵਿੱਚ ਮਤਲਬ ਖਰਾਬ ਹੋਇਆ ਹੈ ਬੀਤੀ ਰਾਤ ਉਹਨੇ ਆਪਣੇ ਇਸ ਮਤਲਬ ਵੀ ਪਤਰੀ ਦੇ ਪ੍ਰਿੰਕਾ ਦੇ ਤੇ ਉਹਦੇ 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 ਯਾਰ ਦੇ ਯਾਰ ਦੇ ਸਬੰਧਾ ਕੋ ਦੁਖੀ ਹੋ ਕੇ ਨੇ ਫਾਇਲ ਇੱਕ ਆਤਮ ਤੱਕ ਲਈ ਜਿਸ ਤੇ ਮੁਕਦਮਾ ਨੰਬਰ 127 ਮਿਤੀ ਅੱਜ ਦੀ ਮਿਤੀ 25 7 24 ਅੰਡਰ ਸੈਕਸ਼ਨ 108 ਤੇ 3 ਜਮਨ 5 ਡੀਐਨਐਸ ਥਾਣਾ ਸਦਰ ਪ੍ਰੋਪਰ ਰਜਿਸਟਰ ਕੀਤਾ ਗਿਆ ਜਿਹਦੀ ਤਫਤੀਸ਼ ਜਾਰੀ ਹੈ ਇਹ ਤਾਂ ਗ੍ਰਿਫਤਾਰ ਹੀ ਨਹੀਂ ਕਿਸੇ ਦੀ ਇਹ ਜੀ ਇਹ ਗ੍ਰਿਫਤਾਰ ਨਹੀਂ ਹੋਈ ਗ੍ਰਿਫਤਾਰ ਵਾਸਤੇ ਪਾਲਟੀ ਪੁਲਿਸ ਪਾਲਟੀ ਬਣਾਈ ਗਈ ਹੈ ਜੇ ਜਲਦ ਦੋਸੋਂ ਨੂੰ ਗ੍ਰਿਫਤਾਰ ਕਰਕੇ ਪੇਸ਼ ਆਜ਼ਾਦ ਕੀਤਾ ਜਾਏਗਾ